ਅੱਛਾ, ਇਹ ਕੀ ਕੰਮ ਆਉਂਦਾ?
ਇਹ ਇਹ ਸਾਰੇ ਆਪਣੇ ਦਾ ਖੁਸ਼ਬੂ ਆਊਗੀ, ਨਾਲ ਗਵਾਂਢੀਆਂ ਦੇ ਵੀ ਆਇਆ ਕਰੂਗੀ।
ਅੱਛਾ।
ਹਾਂ, ਆਹ ਰੁਦਰ ਪ੍ਰਤਾਪ ਖੜੇ ਨੇ ਸਾਡੇ, ਤੁਹਾਡੇ ਘਰੇ ਖੁਸ਼ਬੂ ਆਇਆ ਕਰੂਗੀ।
ਅੱਛਾ।
ਹਾਂ।
ਅੱਛਾ, ਫੇਰ ਤਾਂ ਵਧੀਆ ਹੈ ਨੀ। ਬੂਟੇ ਵਧੀਆ ਲਿਆਏ ਜੀ ਤੁਸੀਂ।
ਹੂੰ ਹੂੰ। ਆਹ ਇੱਕ ਟੋਆ ਪੱਟ ਲਿਆ। ਆਹ ਚਿੱਟਾ ਅੱਕਾ ਦੇਖ, ਪਹਿਲਾਂ ਲਾਇਆ ਸੀ, ਕਿੱਡਾ ਹੋ ਗਿਆ, ਕੱਢਾਂਗੇ ਹੁਣ। ਆਹ ਅਮਰੂਦ ਖੜਾ ਹੈ, ਠੀਕ ਹੈ। ਆਹ ਧਤੂਰਾ ਹੈ, ਦੋ ਫੁੱਲਾਂ ਵਾਲਾ ਧਤੂਰਾ। ਇਹ ਪੰਦਰਾਂ ਸਾਲ ਤੋਂ ਸਾਂਭ ਕੇ ਰੱਖਿਆ ਹੈ ਬੂਟਾ ਇਹ।
ਇਹ ਉਹ ਆ ਜੀ ਆਪਾਂ ਜੇ ਉੱਥੋਂ ਲੈ ਕੇ ਆਏ ਦਰਨਾਲੇ ਤੋਂ ਹਨੀ, ਮੰਦਰ ਚੋਂ।
ਹਾਂ, ਦੰਦਰਾ ਦੰਦਰਾਲੇ ਲਿਆਂਦਾ ਸੀ। ਪੰਦਰਾਂ ਸਾਲ ਹੋ ਗਏ ਪੰਦਰਾਂ ਨੂੰ ਪੁੱਤਾਂ ਨੂੰ ਸਾਂਭ ਕੇ।
ਹਾਂ।
ਹੂੰ। ਏ ਬੂਟੇ ਲਾਏ। ਓਏ ਉਹ ਬੱਲਿਆ, ਆ ਪੁਦੀਨਾ ਤੇਰਾ ਰੱਖਣਾ।
ਹੋਰ ਹੁਣ ਆਇਆ ਤਾਂ ਮਸਾਂ ਹੋਇਆ ਪੁਦੀਨਾ ਤਾਂ।
ਹਾਂ।
ਹੋਰ।
ਅੱਛਾ, ਪੁਦੀਨਾ।
ਪੁਦੀਨਾ ਸਾਰਿਆਂ ਨਾਲੋਂ ਵਧੀਆ। ਪੁਦੀਨਾ ਪਾਓ ਵਿੱਚ, ਵਿੱਚ ਖੀਰਾ ਪਾ ਲਓ, ਨਿੰਬੂ ਪਾ ਲਓ, ਜਮੈਣ ਦੇ ਪੱ ਉਹ ਪਾ ਲਓ, ਪੱਤੇ ਪਾ ਲਓ, ਚਾਹੇ ਦਾਣੇ ਪਾ ਲਓ।
ਹੂੰ। ਪੱਤੇ।
ਬਹੁਤ ਵਧੀਆ ਪਾਣੀ ਹੈ ਇਹ, ਪੀਓ ਫਿਰ ਮੂੰਹ ਨਹੀਂ ਪੱਕਦਾ ਹੈਗਾ, ਨਾਲ ਲੀਵਰ ਸਾਫ਼ ਹੁੰਦਾ।